ਅੱਜ ਬਲੌਗ ਕਰ ਰਹੇ ਹਾਂ ਜਲਦੀ ਸ਼ੁਰੂ, ਕਿਉਂਕਿ ਬੱਲੂ ਦੇ ਸਕੂਲ ਸ਼ੁਰੂ ਹੋ ਗਏ ਆ ਹੁਣ। ਬਾਏ ਬੂਏ ਤਾਂ ਕਰ ਰਹੇ ਹੋ ਤੇ ਕਿੱਦਾਂ ਕਾਹਲੀ ਪਈ ਨੱਠਣ ਦੀ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਮੂਵੀ ਦੇਖਣ। ਅਸੀਂ ਅੱਜ ਦੋਨਾਂ ਜਣਿਆਂ ਨੇ ਜਾਣਾ, ਕਿਸੇ ਨੂੰ ਨਾਲ ਨਹੀਂ ਲੈ ਕੇ ਜਾਣਾ। ਮਾਂ ਆਏ ਫੇਰ ਅਸੀਂ।
ਫਿਰ ਕਰਾਤੇ ਪਾਸ ਉਹ ਸਾਰੇ ਚੱਲਦਾ ਨੇ ਮੇਰਾ ਜਲੂਸ ਕੱਢ ਰੱਖਿਆ ਹੈ।
ਲੱਗੇ ਮਿਸਟਰ ਐਂਡ ਮਿਸਿਸ।
420। ਦੇਖਣ ਕੋਈ ਹੋਰ ਆਏ ਸੀਗੇ, ਦੇਖ ਲਈ ਕੋਈ ਹੋਰ।
ਇੱਧਰ ਆ ਗਏ ਹੁਣ ਕਿਚਨ ਦੇ ਵਿੱਚ। ਹਾਂਜੀ।
ਇੱਕ ਗਲਾਸ ਚਾਵਲਾਂ ਦਾ ਆ ਤੇ ਢੱਕ ਦਿੰਦੇ ਆ ਇਹਨੂੰ, ਕਰਦੇ ਆ ਗੈਸ ਬੰਦ।
ਤੇ ਆਪਾਂ ਚੱਲੀਏ PALAK ਨੂੰ ਲੈਣ, ਗੱਡੀ 'ਚ ਚੱਲਦੇ ਆਂ ਕੰਟੀਨ 'ਚ। ਹੋਰ ਲਾ ਵੜ ਜਾ ਅੰਦਰ, ਇਦਾਂ ਇਦਾਂ ਵੜ ਜਾਏਂਗੇ ਅੰਦਰ। ਵੱਡੀ ਵੱਡੀ ਪੈਟੀ ਸਾ ਤੁਹਾਡੇ ਮਿਲਦੀ ਇੱਥੇ, ਕਿੰਨੇ ਦੀ ਇਹ? ਆਹ ਦੇਖੋ ਕਿੱਡਾ ਮੂੰਹ ਅੜਦੀ ਪਈ ਆ। ਕੈਸਾ ਰਹਾ ਸਕੂਲ ਕਾ ਪਹਿਲਾ ਦਿਨ? ਖਾ ਪੀ ਕੇ ਮਿਲਦੇ ਆ ਜੀ ਹੁਣ ਤੁਹਾਨੂੰ ਫਿਰ ਰੋਟੀ ਪਾਣੀ ਦਾ ਕੰਮ ਕਰਕੇ।
ਚਾਹ ਪੀ ਹਟੇ ਆ। ਇੱਧਰ ਆਈ ਹੋਈ ਆ ਦੀਪਿਕਾ।
ਲੋ ਜੀ, ਇੱਧਰ ਆਲੂ ਉਬਾਲ ਦਿੱਤੇ ਆ, ਮੈਂ ਬਣਾਉਣ ਲੱਗੀ ਆ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਕੱਟ ਕੇ ਰੱਖੀ ਹੋਈ ਸੀ, ਉਬਾਲੇ ਹੋਏ ਆਲੂ। ਸਬਜ਼ੀ ਦੇਖੋ।
ਸ਼ਿਮਲਾ ਮਿਰਚ ਨਹੀਂ, ਮੈਂ ਚਾਵਲ ਖਾਣੇ ਆ ਜੀ।
ਚਲ ਤੁਸੀਂ ਚਾਵਲਾਂ ਨਾਲ ਖਾਣੇ ਆ?
PALAK ਦੀ ਤਿਆਰੀ ਸਵੇਰ ਦੀ ਸਕੂਲ ਦੀ। ਤੁਸੀਂ ਕਰੋ ਫਿਰ ਬਲੌਗ the and ਕਰ ਦਿਓ, ਫਿਰ ਆਰਾਮ ਨਾਲ ਕਰੋ, ਮੈਂ ਵੀ ਬਲੌਗ ਚੈੱਕ ਕਰ ਲਵਾਂ ਫਿਰ। ਲੋ ਜੀ, ਟਾਈਮ ਹੋ ਗਿਆ 7:15, ਕਿਉਂਕਿ ਘੜੀ 7:30 ਕਹਿ ਰਹੀ ਹੈ। ਅਸੀਂ ਘੜੀ ਦਾ ਹਜੇ ਤੱਕ ਟਾਈਮ ਸਹੀ ਨਹੀਂ ਕੀਤਾ ਹੈਗਾ, 15 ਮਿੰਟ ਅੱਗੇ ਰੱਖੀ ਹੋਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ, ਪਰਮਾਤਮਾ ਚੜ੍ਹਦੀ ਕਲਾ ਵਿੱਚ। ਦੇਖ ਲਓ ਜੀ, ਹੁਣ ਟਾਈਮ ਦੇ ਨਾਲ ਉੱਠ ਕੇ ਤੇ ਟਾਈਮ ਨਾਲ ਚੱਲੀ ਆ ਪੱਲੂ ਸਕੂਲ।
ਅੱਜ ਬਲੌਗ ਕਰ ਰਹੇ ਹਾਂ ਜਲਦੀ ਸ਼ੁਰੂ, ਕਿਉਂਕਿ ਬੱਲੂ ਦੇ ਸਕੂਲ ਸ਼ੁਰੂ ਹੋ ਗਏ ਆ। ਹੁਣ ਸਕੂਲ ਸ਼ੁਰੂ ਹੋਣ ਦੇ ਨਾਲ ਸਾਰੀ ਟਾਈਮਿੰਗ ਚੇਂਜ ਹੋ ਜਾਣੀ ਸਾਡੀ। ਹਾਂਜੀ, ਕਿੱਦਾਂ ਮੈਂ ਜੀ?
ਵਧੀਆ।
ਹੁਣ ਤਾਂ ਸਕੂਲ ਜਾਣਾ ਪੈਣਾ, ਪਰ ਅਸੀਂ ਉਹ ਵੀਡੀਓ ਬਣਾਉਣੀ ਸੀ ਇੱਕ ਇਦਾਂ ਦੀ ਜਿਹੜੀ ਬਣਦੀ ਨਹੀਂ ਹੈਗੀ ਵੀਡੀਓ, ਹੈ ਜਿਹੜੀ ਇੱਕ ਵੀਡੀਓ ਨਹੀਂ ਬਣਾਉਂਦੇ ਹੈਗੇ, ਸਕੂਲ ਦਾ ਟਾਈਮ ਸ਼ੁਰੂ ਹੋ ਗਿਆ, ਕਿਹੜੀ ਉਹ ਕੋਈ ਨਿਆਣਿਆਂ ਨੂੰ ਘੜੀਸ ਘੜੀਸ ਲਈ ਜਾਂਦੇ ਆ। ਪਰ ਅਸੀਂ ਬਣਾਉਣੀ ਨਹੀਂ, ਕਿਉਂਕਿ ਸਾਡੀ ਕੁੜੀ ਕਹਿੰਦੀ ਸੀ ਸਕੂਲ ਸ਼ੁਰੂ ਹੋਵੇ ਤੇ ਮੈਂ ਜਾਵਾਂ।
ਨਾ ਜਲਦੀ ਹੋ, ਚਲੋ ਜਲਦੀ ਜਲਦੀ ਕਰੋ ਫਿਰ।
ਹਾਂ, ਤੇ ਚਲੋ ਆਇਓ ਫੇਰ, ਹੁਣ ਚੱਕੋ ਬੈਗ ਤੇ ਸਕੂਟਰੀ ਕੱਢ ਲਈ ਆ ਮੈਂ। ਤੇ ਚਲੋ ਜੀ, ਇਹਨੂੰ ਮੈਂ ਛੱਡ ਕੇ ਆਇਆ,
ਚਲੋ ਚੱਕੋ ਬੈਗ ਵੀ ਆਪਣਾ।
ਛੱਡ ਕੇ ਆਇਆ ਇਹਨੂੰ। ਤੇ ਫੇਰ ਆਪਾਂ
ਫਾਈਲਾਂ ਤੇਰੀਆਂ।
ਫਾਈਲਾਂ ਪਾਓ ਲਿਫਾਫੇ 'ਚ ਸਾਰੀਆਂ ਜਿਹੜੀਆਂ ਇੰਨੀ ਮਿਹਨਤ ਨਾਲ ਤਿਆਰ ਕੀਤੀਆਂ ਆ। ਆਹ ਦੇਖੋ ਜੀ, ਲਿਫਾਫੇ 'ਚ ਸਾਰਾ ਪਾ ਕੇ ਰੱਖਿਆ ਸਮਾਨ ਮੰਮੀ ਨੇ ਤੇਰੀ ਨੇ।
ਆਹ ਲਓ ਫਿਰ।
ਚਲੋ ਠੀਕ ਹੈ ਜੀ, ਆਏ ਅਸੀਂ ਇਹਨੂੰ ਛੱਡ ਕੇ ਜੀ, ਮੈਂ ਛੱਡ ਕੇ ਆਇਆ ਇਹਨੂੰ ਅੱਜ ਸਕੂਟਰੀ ਤੇ ਜਾਣਾ ਛੱਡਣ। ਸਕੂਟਰੀ ਕੱਢ ਲਈ ਆ ਮੈਂ।
ਅੱਜ।
ਹੋਰ ਮੌਸਮ ਸਹੀ ਅੱਜ ਸਕੂਟਰੀ ਤੇ, ਤੇ ਜੇ ਗਰਮੀ ਜ਼ਿਆਦਾ ਹੋਈ ਤੇ ਫਿਰ ਮੈਂ ਲੈਣ ਆਉਂਗਾ ਗੱਡੀ 'ਚ ਤੈਨੂੰ।
ਮੋਰੇ ਕਰੋ ਜਰਾ ਕਹਾ।
ਲੱਗਾ ਲੱਗਾ ਲੱਗਾ। ਓਕੇ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਹੁਣ ਇਦਾਂ ਹੀ ਬਲੌਗ ਦੀ ਸ਼ੁਰੂਆਤ ਹੋਇਆ ਕਰਨੀ ਆ। ਜੀ ਆਪਾਂ ਪਹੁੰਚ ਗਏ ਜੀ PALAK ਦੇ ਸਕੂਲ। ਹਾਂਜੀ, ਕਿੱਦਾਂ ਬਾਏ ਬੂਏ ਤਾਂ ਕਰ ਰਹੇ ਹੋ? ਇਹ ਕਿੱਦਾਂ ਕਾਹਲੀ ਪਈ ਨੱਠਣ ਦੀ।
ਲਓ ਜੀ, ਟਾਈਮ ਹੋ ਗਿਆ 7:45 ਤੇ ਹਾਂਜੀ।
7:45?
7:45।
8:15।
8:15?
8 ਹੋਇਆ?
ਨਾ ਨਾ, ਆਹ ਟਾਈਮ ਪੀਸ ਖੜਾ ਆ।
ਜਦੋਂ ਟਾਈਮ
7:45 ਹੋਏ ਜੇ, ਬਾਹਰ 8 ਵੱਜ ਕੇ 5 ਮਿੰਟ ਹੋ ਚੱਲੇ ਆ।
ਓਕੇ।
ਹਾਂ, 7:45 ਹੋਏ ਆ ਜੀ। ਤੇ ਚਲੋ ਛੱਡ ਕੇ ਆ ਗਿਆ ਮੈਂ। ਤੇ ਹੋਰ ਸੂਟ ਪ੍ਰੈਸ ਕਰੋ ਤੇ ਅੱਜ ਆਪਾਂ ਜਾ ਰਹੇ ਹਾਂ ਜੀ ਇੱਕ ਮੂਵੀ ਦੇਖਣ। ਅਸੀਂ ਅੱਜ ਦੋਨਾਂ ਜਣਿਆਂ ਨੇ ਜਾਣਾ, ਕਿਸੇ ਨੂੰ ਨਾਲ ਨਹੀਂ ਲੈ ਕੇ ਜਾਣਾ। ਚਲੋ ਔਰ ਸਵੇਰੇ ਸਵੇਰੇ ਬਸ ਆਪਾਂ ਜਾਣਾ, 10 ਵਜੇ ਦਾ ਸ਼ੋਅ ਆ, ਦੇਖ ਕੇ ਤੇ 12-1 ਵਜੇ ਤੱਕ ਵਾਪਸੀ। ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ। ਹੁਣ ਤਿਆਰ ਸ਼ਿਆਰ ਹੋ ਜਾਈਏ, ਰੋਟੀ ਪਾਣੀ ਖਾਣ ਲੱਗੇ, ਮਿਲਦੇ ਆ ਜੀ ਫਿਰ। ਲਓ ਜੀ, ਇੱਧਰ ਰੋਟੀ, ਚਾਹ ਸਾਡੀ ਤੇ ਇੱਧਰ ਨਾਸ਼ਤੇ ਦੀ ਹੋ ਰਹੀ ਹੈ ਜੀ ਤਿਆਰੀ। ਤੇ ਬਸ ਇਸੇ ਨਾਸ਼ਤਾ ਕਰਕੇ ਤੇ ਫਿਰ ਆਪਾਂ ਹੋਈਏ ਤਿਆਰ। ਟਾਈਮ ਹੋ ਚੱਲਾ ਜੀ 9:15 ਤੇ ਬਸ ਸਾਰਾ ਕੁਝ ਹੋ ਗਿਆ ਕੰਮ, ਬਸ ਬਸ ਹੋ ਗਏ ਤਿਆਰ ਤੇ ਫਿਰ ਅਸੀਂ ਚੱਲਦੇ ਹਾਂ ਜੀ। ਅੱਜ ਮਾਤਾ ਜੀ ਚੱਲੇ ਹਾਂ ਜੀ ਦੋਨੋਂ ਜਾਣੇ ਫਿਲਮ ਦੇਖਣ, ਤੁਹਾਨੂੰ ਦੱਸਿਆ ਜੀ ਤਾਂ ਅਸੀਂ।
ਜਾਓ ਜਾਓ।
ਹਾਂ, ਅਸੀਂ ਦੋਨਾਂ ਜਣੇ ਜਾਣਾ, ਮੂਵੀ ਦੇਖ ਕੇ ਆਨੇ। ਇੱਕ ਮਾਂ ਮੂਵੀ ਆਈ ਹੈ ਬਹੁਤ ਵਧੀਆ। ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ, ਫਿਰ ਚੱਲਦੇ ਆਂ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਇੱਧਰ ਪਰੌਂਠੀਆਂ ਗਈਆਂ ਸਾਡੀਆਂ ਆ, ਚਾਹ ਦੇ ਨਾਲ ਰੋਟੀ ਪਾਣੀ ਖਾ ਕੇ ਤੇ ਫਿਰ ਤਿਆਰ ਹੋ ਕੇ ਚੱਲਦੇ ਆਂ ਜੀ। ਥੋੜਾ ਜਿਹਾ ਹੋ ਗਿਆ ਲੇਟ ਹੁੰਦਾ, ਪਰ ਪਹੁੰਚ ਜਾਣਾ ਟਾਈਮ ਸਿਰ ਫਿਰ ਵੀ ਅਸੀਂ। ਹੋਰ ਹੋਰ ਪਹੁੰਚ ਜਾਣਾ ਟਾਈਮ ਸਿਰ ਅਸੀਂ। ਤੇ ਚਲੋ ਬਣੇ ਰਹੀਓ ਜੀ ਸਾਡੇ ਬਲੌਗ ਨਾਲ, ਤੁਰਨ ਲੱਗੇ ਮਿਲਦੇ ਆਂ ਜੀ ਫਿਰ। 10 ਵਜੇ ਸਾਡੀ ਮੂਵੀ ਸ਼ੁਰੂ ਹੋਣੀ ਆ ਤੇ ਸਾਡੇ ਕੋਲ ਰਹਿ ਗਏ ਸਿਰਫ 20 ਮਿੰਟ। ਤੇ ਇੱਧਰ ਵੀ ਹੋ ਗਏ ਆ ਤਿਆਰ ਸ਼ਿਆਰ ਤੇ ਚਲੋ ਆਪਾਂ ਵੀ ਹੋ ਗਏ ਆ ਤਿਆਰ ਤੇ ਹੁਣ ਫਟਾਫਟ ਚੱਲੀਏ, ਮਿੰਟ ਹੈਗੇ 20, ਫਟਾਫਟ ਸਾਨੂੰ ਜਲੰਧਰ ਪਹੁੰਚਣਾ ਵੀ ਪੈਣਾ ਆ। ਤੇ ਚਲੋ ਮਾਂ, ਆਏ ਫੇਰ ਅਸੀਂ। ਓਕੇ ਜੀ, ਚੰਗਾ, ਆਨੇ ਫਿਰ। ਚਲੋ ਓਕੇ, ਤੇ ਮੈਂ ਕਰਦਾ ਸਕੂਟੀ ਸਟਾਰਟ, ਤੂੰ ਆ ਜੀ ਫੇਰ ਬਾਹਰ। Okay okay. ਲੋ ਜੀ, ਆਪਾਂ ਦੇਖਣ ਆਏ ਸੀ ਮੂਵੀ ਹੋਰ ਤੇ ਇਸ ਕਰਕੇ
ਅਸੀਂ ਦੇਖਣ ਆਏ ਸੀਗੇ ਮਦਰ ਮੂਵੀ, ਪਰ ਉਹ ਕੋਈ ਪ੍ਰੋਬਲਮ ਕਰਕੇ ਲੱਗੀ ਨਹੀਂ।
ਸ਼ੋਅ ਹੀ ਨਹੀਂ ਚੱਲਿਆ ਉਹਦਾ।
ਸ਼ੋਅ ਨਹੀਂ ਚੱਲਿਆ। ਤੇ ਉਸ ਤੋਂ ਬਾਅਦ ਦੇਖਣ ਲੱਗੇ ਮਿਸਟਰ ਐਂਡ ਮਿਸਿਸ
420। ਤੇ ਇਸ ਲਈ ਫਿਰ ਅਸੀਂ ਲੇਟ ਵੀ ਹੋ ਗਏ ਸੀ 15-20 ਮਿੰਟ, ਤੇ ਇਸ ਕਰਕੇ ਫਿਰ ਅਸੀਂ ਬਲੌਗ ਬਣਾਇਆ ਨਹੀਂਗਾ। ਚਲੋ।
ਚਲੋ ਕੋਈ ਨਹੀਂ।
ਲਓ ਜੀ, ਅਸੀਂ ਲੈ ਕੇ ਆਏ ਪੌਪਕੌਰਨ ਤੇ ਕੋਲਡ ਡਰਿੰਕ ਇੱਕ।
North India's largest
Jugnu, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ। ਦੱਸੋ। ਕੱਲ ਤੁਹਾਡਾ ਭਰਾ ਮਿਲਿਆ ਸੀ। ਓਏ ਮਾਂ ਨਹੀਂ।
ਲਓ ਜੀ, ਮੂਵੀ ਦੇਖ ਕੇ ਅਸੀਂ ਆ ਗਏ ਹਾਂ ਬਾਹਰ।
ਬਹੁਤ ਸੋਹਣੀ ਸੀ।
ਆਹਾ, ਤੇ ਚਲੋ ਹੁਣ ਸੀਟ ਦੇਖੀ ਕਿੰਨੀ ਗਰਮ ਹੋਣੀ ਆ। ਚਲਿਏ, ਚਲੋ ਜੀ।
ਐਨ ਧੁੱਪੇ ਖੜੀ ਹੈ ਸਕੂਟਰੀ। ਲਓ ਜੀ, ਸਕੂਟਰੀ ਸਾਡੀ ਆ ਖੜੀ ਹੈ ਜੀ। ਦੇਖਣ ਕੋਈ ਹੋਰ ਆਏ ਸੀਗੇ, ਦੇਖ ਲਈ ਕੋਈ ਹੋਰ। ਤੇ ਚਲੋ।
ਅਸੀਂ ਦੇਖਣ ਆਏ ਸੀਗੇ ਭੂਤਾਂ ਵਾਲੀ ਮੂਵੀ, ਨਿਆਣੇ ਕਹਿੰਦੇ ਸੀ ਅਸੀਂ ਦੇਖਣੀ ਨਹੀਂ ਹੈਗੀ, ਡਰਾਵਣੀ ਜਿਹੀ ਸੀਗੀ।
ਆਹੋ। ਉਹ ਫੇਰ ਉਹ ਸ਼ੋਅ ਹੀ ਨਹੀਂ ਚੱਲਿਆ ਅੱਜ ਉਹਦਾ।
ਉਹ ਅੱਜ ਸ਼ੋਅ ਨਹੀਂ ਚੱਲਿਆ।
ਤੇ ਚਲੋ ਹੁਣ ਪਹੁੰਚਦੇ ਆ ਕਰਤਾਰਪੁਰ, ਪਹੁੰਚ ਕੇ ਫਿਰ ਮਿਲਦੇ ਆ, ਫਿਰ ਕਰਦੇ ਆ ਗੱਲਾਂ ਬਾਤਾਂ। ਟਾਈਮ ਹੋ ਗਿਆ ਜੀ 1, 12:45, ਤੇ ਆਪਾਂ ਆ ਗਏ ਆ ਜੀ ਘਰੇ। ਇਧਰ ਆ ਸਫਾਈਆਂ ਹੋ ਰਹੀਆਂ ਤੇ ਨਾਲ ਅਸੀਂ ਲੈ ਕੇ ਆਏ ਆ ਜੀ ਸਬਜੀ ਭਾਜੀ।
ਹੋਰ ਕੀ।
ਤੇ ਆਈ ਮਾਤਾ, ਜਿਹੜੀ ਮੂਵੀ ਦੇਖਣ ਗਏ ਸੀ ਉਹ ਤਾਂ ਦੇਖੀ ਨਹੀਂ, ਹੋਰ ਹੀ ਕੋਈ ਦੇਖਿਆ ਆਏ।
ਚਲੋ
ਜਿਹੜੀ ਦੇਖਣ ਗਏ ਸੀਗੇ ਉਹਦਾ ਸ਼ੋਅ ਹੀ ਕੈਨਸਲ ਹੋ ਗਿਆ, ਉਹ ਕੋਈ ਬੰਦਾ ਦੇਖਣ ਹੀ ਨਹੀਂ ਆਇਆ।
ਮਿਸਟਰ ਐਂਡ ਮਿਸਿਸ ਜਿਹੜੀ ਸੀਗੀ।
ਮਿਸਟਰ ਐਂਡ ਮਿਸਿਸ 420, ਫਿਰ ਉਹ ਦੇਖਿਆ ਆਏ। ਤੇ ਚਲੋ ਪਾਣੀ ਪੂਣੀ ਪੀ ਕੇ ਚੱਲੀਏ। ਮੈਂ ਜਾਣਾ ਦੁਕਾਨੇ ਹੈ, ਫਿਰ PALAK ਨੂੰ ਠਹਿਰ ਕੇ ਲੈਣ ਜਾਣਾ, 2:30 ਵਜੇ ਜਾਣਾ ਨਾ, ਅਜੇ ਤਾਂ ਹੈਗਾ ਟਾਈਮ। ਚਲੋ ਹਾਂ, ਪਾਣੀ ਪੀ ਕੇ ਜਾਣਾ, ਪਾਣੀ ਪੀ ਕੇ ਜਾਣਾ। ਲਓ ਜੀ, ਸਬਜੀ ਭਾਜੀ ਅਸੀਂ ਨਾਲ ਲੈ ਆਏ ਆ। ਤੇ ਲਓ ਜੀ, ਲਓ ਜੀ। ਹੋਰ ਹੋਰ ਬਣਾਉਂਦੇ ਆ ਜੀ ਹੁਣ, ਫਿਰ ਚੱਲਦੇ ਆ ਜੀ। ਉਹਦਾ ਫਿਲਮ ਸੋਹਣੀ ਸੀ, ਫਿਲਮ ਸੋਹਣੀ ਸੀ। ਚਲੋ ਓਕੇ ਜੀ।
ਇੱਧਰ ਟਾਈਮ 1:30 ਵੱਜ ਗਿਆ ਤੇ ਇੱਧਰ ਆ ਗਏ ਹੁਣ ਕਿਚਨ ਦੇ ਵਿੱਚ। ਹਾਂਜੀ।
ਬਸ ਲੱਗੀ ਹਾਂ ਮੈਂ ਚਾਵਲ ਬਣਾਉਣ।
ਹਾਂ।
ਆ ਕੇ ਮੰਮੀ ਕੱਢ ਲੈਣਾ।
ਮੈਂ ਕੱਢੂੰਗੀ, ਇਹ ਰੱਖਿਆ ਸੀ ਤਵੇ ਤੇ, ਹੋਇਆ ਨਹੀਂ ਪੂਰਾ ਕਰ ਹੋਰ ਵੀ ਥੋੜਾ ਜਿਹਾ ਹੋਰ।
ਇੱਧਰ ਦਾਦੀ ਬਣਾਉਂਦੇ ਪਏ ਆ ਚਾਹ।
ਇਹ ਰੱਖੂੰਗੀ ਤੇ ਸ਼ਾਮੀ ਰੋਟੀ ਪਕਾਵਾਂਗੇ ਨਾ ਜਦੋਂ।
ਤੇ ਚਾਵਲਾਂ ਨੂੰ ਲਾ ਲਈਏ ਤੜਕਾ, ਸਮਾਨ ਸਮੂਨ ਸਾਰਾ ਤਿਆਰ ਆ।
ਹਾਂਜੀ।
ਚਾਵਲ ਬਣਾ ਲਈਏ, ਸ਼ਾਮੀ ਬਣਾਵਾਂਗੇ। ਸ਼ਿਮਲਾ ਮਿਰਚ ਨੂੰ ਧੋ ਕੇ ਰੱਖ ਦਿੰਦੇ ਸ਼ਿਮਲਾ ਮਿਰਚ ਨੂੰ ਨਾ।
ਰੱਖ ਦੇ ਇੱਧਰ, ਧੋ ਲਾਂਗੇ।
ਹੈਂ? ਕਹਿੰਦਾ ਮੈਂ ਏਦਾਂ ਹੀ ਆਹ ਇੱਕ ਪਾਣੀ ਕੇ ਚੱਲੂ
ਧੋ ਲਾਂਗੇ ਉਹਦਾ, ਧੋ ਲਾਂਗੇ ਉਹਦਾ। ਨਾ।
ਪਾਤੇ ਆ ਭੁੱਜਣੇ।
ਪਿੱਛੇ ਨੂੰ ਕੋਈ ਮੈਂ
ਹਾਂਜੀ।
ਚਲੋ ਜੀ, ਹੋ ਹੀ ਗਿਆ ਪਰ
ਬਣਾਈਆਂ ਤੇ
ਲਾ ਕੇ ਤੜਕਾ। ਹਾਂਜੀ, ਚਲੋ ਬਾਅਦ ਵਿੱਚ ਚਾਹ ਲੈ ਕੇ ਬਸ ਮੈਂ ਆਈ ਆ, ਮੈਂ ਤੜਕਾ ਲਾ ਕੇ ਫਿਰ ਦਿਖਾਉਂਦੀ ਆ। ਪਿਆਜ਼, ਹਰੀ ਮਿਰਚ ਪਾ ਦਿੱਤਾ ਹੈ, ਟਮਾਟਰ ਦੋ ਚਮਚ ਪਾਏ, ਦੋ ਢਾਈ ਚਮਚ ਪਾਵਾਂਗੇ ਨਮਕ। ਥੋੜੀ ਜਿਹੀ ਪਾਵਾਂਗੇ ਦੇਗੀ ਮਿਰਚ, ਇਹਦੇ ਨਾਲ ਕਲਰ ਆ ਜਾਂਦਾ ਹੈ।
ਇਹਦੇ ਨਾਲ ਸਪਾਈਸੀ ਨਹੀਂ ਹੁੰਦਾ ਨਾ।
ਕਲਰ ਆਉਂਦਾ ਵਾ,
ਕਲਰ ਹੀ ਆਉਂਦਾ।
ਟਮਾਟਰ ਤੇ ਹੋ ਜਾਵੇ ਭੁੱਜ ਜਾਵੇ ਤੇ ਫਿਰ ਪਾਉਂਦੇ ਆ ਟਮਾਟਰ ਤੇ ਆਲੂ। ਆ ਗਏ, ਆ ਗਏ, ਆ ਗਏ, ਆ ਗਏ। ਚਲੋ ਇਹ ਬਣ ਜੂਗੇ, ਜਦ ਤੱਕ ਚਾਹ ਪੀ ਲਈਏ। ਚਲੋ
ਹੋਰ 5 ਮਿੰਟ ਹੋ ਗਏ ਬਣਾਉਣ।
ਬਸ।
ਚਲੋ ਪੀ ਲਈਏ ਚਾਹ, ਫਿਰ ਮਿਲਦੇ ਆਂ।
ਮਟਰ ਹੋ ਗਏ ਤੇ ਪਾ ਦੇਣਾ ਆਲੂ ਤੇ ਮਟਰ।
ਮਸਾਲਾ ਕਿੰਨਾ ਸੋਹਣਾ ਲੱਗਦਾ ਸੀ, ਲਾਲ ਲਾਲ ਜਿਹਾ। ਨਾਲ ਹੀ ਪਾ ਦੇਣੇ ਮਾਸੀ ਚਾਵਲ?
ਹੋਰ ਕੀ। ਠੀਕ ਆ। ਜੇ ਭੁੰਨ ਲਓ ਤਾਂ ਇਹਨਾਂ ਨੂੰ ਮਟਰ ਹਾਰਡ ਹੋ ਜਾਂਦੇ ਆ, ਆਪੇ ਬਥੇਰੇ ਭਾਫ ਨਾਲ ਹੋ ਜਾਣੇ ਆ, ਆਲੂ ਵੀ ਹੋ ਜਾਣੇ ਆ।
ਹਾਂ, ਉਹ ਤਾਂ ਫਿਰ ਮਟਰ ਸੁੱਕ ਜਾਂਦੇ ਨਾ।
ਭੁੰਨ ਲਓ ਤਾਂ ਵਿੱਚ ਹਾਰਡ ਬਹੁਤ ਹੋ ਜਾਂਦੇ ਆ ਮਟਰ। ਬਾਅਦ ਚੋਂ ਪਾਵਾਂਗੇ ਇਹਦੇ ਵਿੱਚ ਪਾਣੀ, ਬਾਅਦ ਵਿੱਚ ਪਾਵਾਂਗੇ ਥੋੜਾ ਜਿਹਾ ਮਸਾਲਾ, ਗਰਮ ਮਸਾਲਾ। ਉਹਦੇ ਤੜਕੇ 'ਚ ਭੁੰਨ ਲੈਂਦੇ ਆ। ਲਓ ਜੀ, ਚਾਵਲ ਤਾਂ ਹੋ ਗਏ। ਮੈਂ ਪਾਇਆ ਸੀ 1.5 ਗਲਾਸ ਚਾਵਲਾਂ ਦਾ ਤੇ ਮੈਂ ਪਾਉਂਦੀ ਨੂੰ ਡਬਲ ਪਾਣੀ। ਜੇ ਕੜਾਹੀ 'ਚ ਬਣਾਉਣੇ ਆ ਨਾ, ਫਿਰ ਡਬਲ ਪਾਣੀ ਪਾਈਦਾ ਆ। ਜੇ ਕੁੱਕਰ 'ਚ ਬਣਾਓ ਤਾਂ ਫਿਰ ਡੇਢਾ ਡੇਢਾ ਪਾਣੀ ਪੈਂਦਾ ਆ। ਜੇ ਇੱਕ ਗਲਾਸ ਚਾਵਲਾਂ ਦਾ ਆ ਤੇ ਡੇਢ ਗਲਾਸ ਪਾਣੀ ਦਾ ਪੈਂਦਾ। ਜੇ ਕੜਾਹੀ ਵਿੱਚ ਬਣਾਈ ਦੇ ਆ ਤਾਂ ਫਿਰ ਇਹ 'ਚ ਦੁੱਗਣਾ ਪਾਣੀ ਪੈਂਦਾ ਹੈ। ਅਸੀਂ ਤੇ ਇਦਾਂ ਬਣਾਉਂਦੇ ਆ, ਪਤਾ ਨਹੀਂ ਪਾਣ ਵਾਲੇ ਤਿੰਨ ਦੀ ਜਾਂ ਡੇਢ, ਜੇ ਡੇਢ ਗਲਾਸ ਆ, ਕਈ ਤਿੰਨ ਦੀ ਥਾਂ ਤੇ ਢਾਈ ਵੀ ਪਾ ਲੈਂਦੇ ਆ, ਪਰ ਅਸੀਂ ਤਾਂ ਦੁੱਗਣਾ ਪਾਣੀ ਪਾਈਦਾ ਆ।
ਆਪਾਂ ਇੱਕ ਗਲਾਸ ਬਣਾਇਆ ਹੁਣ?
ਨਹੀਂ, ਮੈਂ ਡੇਢ ਗਲਾਸ ਤੋਂ ਘੱਟ ਹੀ ਸੀਗਾ।
ਠੀਕ ਹੈ।
ਵਿੱਚ ਪਾ ਦੇਣਾ ਥੋੜਾ ਜਿਹਾ ਗਰਮ ਮਸਾਲਾ। ਬਸ ਹੁਣ ਬਣ ਜਾਣ ਚਾਵਲ। ਰਿੱਝ ਜਾਣ ਤੇ ਫੇਰ ਇਹਨੂੰ ਉਬਾਲਾ ਇੱਕ ਆ ਜਾਵੇ ਤੇ ਫਿਰ ਇਹਨੂੰ ਕੱਟ ਕਰ ਦੇਣਾ ਮੈਂ।
ਠੀਕ ਹੈ।
ਬਸ ਬਾਕੀ ਬਣੇ ਤੇ ਦਿਖਾਵਾਂਗੇ।
ਚਲੋ ਠੀਕ ਹੈ।
ਬਣ ਗਏ ਚਾਵਲ। ਹੁਣ ਕਰਦੇ ਢੱਕ ਦਿੰਦੇ ਆ ਇਹਨੂੰ, ਕਰਦੇ ਆ ਗੈਸ ਬੰਦ।
ਹੋਰ।
ਚਲੋ ਜੀ, ਫੇਰ ਆਉਂਦੀ ਆ ਪੱਲੂ ਤਾਂ ਦੇਖਦੇ ਆ ਉਹਦਾ ਕੀ ਰਿਐਕਸ਼ਨ।
ਹਾਂਜੀ।
ਲਓ ਜੀ, ਟਾਈਮ ਹੋ ਗਿਆ ਜੀ 2:15 ਤੇ ਹਾਂਜੀ ਚੱਲੀਏ ਆਪਾਂ। ਬਾਹਰ ਹੈਗੀ ਧੁੱਪ, ਕਦੇ ਕਦੇ ਛਾਂ, ਤੇ ਆਪਾਂ ਚੱਲੀਏ PALAK ਨੂੰ ਲੈਣ, ਗੱਡੀ 'ਚ ਚੱਲਦੇ ਆਂ। ਠੀਕ ਹੈ ਜੀ, ਤੇ ਚਲੋ ਚੌਲ ਚੂਲ ਬਣ ਗਏ ਸਾਰਾ ਕੁਝ।
ਹੋਰ ਦਿਖਾਓ।
ਚਲੋ ਲਿਆਓ ਜੀ, ਦੇਖੀਏ ਕਿੱਦਾਂ ਦੇ ਬਣੇ ਆ ਜੀ ਚਾਵਲ ਵਗੈਰਾ। ਲਓ ਜੀ, ਚਾਵਲ ਤਾਂ ਹੋ ਗਏ ਬੜੇ ਵਧੀਆ ਫਸਟ ਕਲਾਸ। ਚਲੋ ਆ ਕੇ ਖਾਣੇ ਆ। ਚੱਲ ਪਹਿਲਾਂ ਆਪਾਂ PALAK ਨੂੰ ਲੈ ਆਈਏ, ਉਹਨੂੰ ਛੁੱਟੀ ਹੋਣੀ ਹੈ 2 ਵਜੇ। ਕਿੰਨੇ ਮਿੰਟ ਦੀ ਛੁੱਟੀ ਹੋਣੀ?
2:30 ਵਜੇ ਹੋਣੀ ਹੈ ਛੁੱਟੀ ਉਹਨੂੰ।
ਬਸ ਉਹ 15 ਮਿੰਟ ਰਹਿ ਗਏ ਆ, ਚੱਲੀਏ 20 ਮਿੰਟ। ਆਜੋ ਚੱਲੀਏ ਆਪਾਂ, ਉੱਠੋ। ਲਓ ਜੀ, ਚੱਕਦੇ ਆ ਜੀ ਗੱਡੀ, ਕਿਉਂਕਿ ਕਦੇ ਧੁੱਪ ਹੋ ਜਾਂਦੀ ਬਾਹਰ ਤੇ ਕਦੇ ਛਾਂ, ਤੇ ਇਸ ਕਰਕੇ ਫਿਰ ਗੱਡੀ 'ਚ ਚੱਲਦੇ ਆ, ਕੋਈ ਪਤਾ ਨਹੀਂ।
2 ਮਿੰਟ ਰੁਕ ਕੇ ਚੱਲਦੇ ਹਾਂ।
2 ਮਿੰਟ ਰੁਕ ਕੇ ਚੱਲਦੇ ਆ। ਕੀ ਹੋਇਆ? ਕੀ ਹੋਇਆ? ਛਿੱਕ ਆਉਣ ਲੱਗੀ ਸੀ?
ਨਹੀਂ, ਚਲੋ।
ਕੋਈ ਗੱਲ ਨੀ, ਚਲੋ ਚਲੋ ਮਾਂ ਆਏ ਫੇਰ ਲੈ ਆਈਏ PALAK ਨੂੰ ਅਸੀਂ। ਲਓ ਜੀ, ਆਪਾਂ ਆ ਗਏ ਆ ਜੀ ਗੱਡੀ 'ਚ ਹੁਣ।
ਚਲੋ ਚੱਲੀਏ ਜੀ ਪੱਲੂ ਨੂੰ ਲੈਣ।
ਚੱਲੀਏ PALAK ਨੂੰ ਲੈਣ ਫਿਰ। ਕਰੋ ਬੂਹਾ ਬੰਦ।
ਇੱਕ ਮਿੰਟ।
ਲਓ ਜੀ, ਆ ਗਏ ਆ ਜੀ ਕੰਟੀਨ ਚੋਂ। ਕੀ ਲੈ ਕੇ ਆਈ? ਪੈਟਿਸ। ਪੈਟਿਸ ਖਾਏਗੀ ਹੈਂ? ਦੁਪਹਿਰੇ ਨਹੀਂ ਖਾਧੀ ਸੀ? ਚਲੋ ਹਾਂ, ਖੋਲ ਲਾ, ਵੜ ਜਾ ਅੰਦਰ। ਇਦਾਂ ਇਦਾਂ ਵੜ ਜਾਏਂਗੀ ਅੰਦਰ? ਜਿੰਨੀ ਦੇਰ ਮੈਂ ਖੋਲੂੰਗਾ ਨਹੀਂ, ਕਿੱਦਾਂ ਵੜ ਜਾਏਂਗੀ?
ਫਿਰ ਗਰਮੀ ਬਹੁਤ ਲੱਗਦੀ।
ਚਲੋ ਠੀਕ ਹੈ ਜੀ, ਹੁਣ ਘਰ ਪਹੁੰਚ ਕੇ ਮਿਲਦੇ ਹਾਂ ਜੀ ਫਿਰ। ਮੇਰੇ ਹੱਥ ਇੱਧਰ ਸੀ, ਜਾਣ ਕੇ ਕਿਉਂ ਨਹੀਂ ਖੋਲਣਾ ਸੀ ਮੈਂ? ਚਲੋ।
ਵਿੱਚ ਬਹਿ ਜਾ ਨਾ।
ਪਹਿਲਾਂ ਹੱਥ ਧਵਾ ਦੇ ਨਾ ਇਹਦੇ।
ਆ ਬੈਗ ਤਾਂ ਰੱਖੋ, ਪਰੇ ਨੂੰ ਰੱਖੋ, ਪਰੇ ਨੂੰ।
ਸਮਝ ਨਹੀਂ ਲੱਗਦੀ ਹੈਗੀ ਇਹਨੂੰ। ਟਿੰਡ ਭੱਜ ਗਈ। ਚਲੋ ਆ ਜਾਓ ਹੁਣ, ਬੈਠੋ ਗੱਡੀ 'ਚ, ਚੱਲੀਏ ਫਿਰ ਆਪਾਂ ਕਰਤਾਰਪੁਰ।
ਪਾਣੀ, ਚਲੋ ਪਾਣੀ ਪੁੱਤ।
ਦਿਖਾ ਕਿਹੜੀ ਪੈਟੀਸ ਲੈ ਕੇ ਆਈ ਆ? ਕਿੱਡੀ ਵੱਡੀ ਪੈਟੀਸ ਆ ਤੁਹਾਡੇ ਮਿਲਦੀ ਇੱਥੇ, ਕਿੰਨੇ ਦੀ ਇਹ?
20 ਰੁਪਏ ਦੀ।
ਯਾਰ ਆਪਾਂ ਵੀ ਲੈ ਕੇ ਜਾਣੀ ਆ ਘਰ।
ਕੱਲ ਲੈ ਕੇ ਚੱਲਾਂਗੇ।
ਅੱਜ ਵਿਚਾਰਾ ਲਾਸਟ ਪੀਸ ਬਚਿਆ ਸੀ, ਸਪਰਿੰਗ ਰੋਲ ਵੀ ਨਹੀਂ ਖਤਮ ਹੋ ਗਏ।
ਜੇ ਦੋ ਹੁੰਦੀ ਆ ਫਿਰ ਮੈਂ ਇੱਕ ਉਹਲੇ ਲੈ ਜਾਣੀ ਸੀ, ਰੂਬਲ ਇਹ ਕਹਿੰਦੀ ਇੱਕੋ ਹੀ ਆ ਪਈ, ਇੱਕੋ ਹੀ ਬਚੀ ਲਾਸਟ। ਮੈਂ ਕਿਹਾ
ਖਾ ਲਾ ਗੱਡੀ 'ਚ ਫਿਰ ਰੂਬਲ ਲਈ, ਕੱਲ ਨੂੰ ਸਹੀ ਫਿਰ। ਚਲੋ ਚੱਲੀਏ ਹੁਣ। ਚਲੋ ਪਹੁੰਚ ਕੇ ਮਿਲਦੇ ਆ ਜੀ ਘਰ ਹੁਣ। ਆਓ ਦੇਖੋ ਕਿੱਡਾ ਮੂੰਹ ਅੜਦੀ ਪਈ ਆ। ਹਾਂਜੀ, ਲਓ ਜੀ, ਆਪਾਂ ਆ ਗਏ ਆ ਜੀ PALAK ਨੂੰ ਲੈ ਕੇ ਘਰ। ਕੈਂਡੂ ਕੈਂਡੂ ਦੇ ਕਿੱਦਾਂ ਹਿਲਦਾ। ਚਲੋ ਬੂਹਾ ਬੰਦ ਕਰ ਬਾਹਰਲਾ ਬੱਲੂ, ਚੱਲ ਪਹਿਲਾਂ, ਸ਼ਾਬਾਸ਼। ਲਓ ਜੀ, ਟਾਈਮ ਹੋ ਗਿਆ ਜੀ 3। हाँ भाई मोटी, ਲਓ ਜੀ ਮੋਟੀ ਸਾਡੀ ਅੱਜ ਪਹਿਲੇ ਦਿਨ। कैसा रहा स्कूल का पहला दिन? अच्छा रहा? ਚਲੋ ਵਧੀਆ ਜੀ। मैं कहा, कैसा रहा पहला दिन स्कूल का? ਕਹਿੰਦੀ बढ़िया रहा।
ਚਲੋ ਬੈਠੋ।
ਨਹੀਂ ਨਹੀਂ, ਪਾਣੀ ਪੀਤਾ ਜੀ ਬੋਤਲ ਤੋਂ ਮੈਂ।
ਹਾਂਜੀ, ਚਾਵਲ, ਚਾਵਲ ਬਣਾਏ, ਚਾਵਲ।
ਕਿਹੜੇ ਵਾਲੇ?
ਮਟਰਾਂ ਵਾਲੇ।
ਕਿਤੇ ਆ ਕੇ ਬਣਾਏ?
ਆਲੂ ਨਹੀਂ, ਦੂਜੇ।
ਜਿਹੜੇ ਦੂਜੇ ਬਣਾਉਂਦੇ ਹੁੰਦੇ ਆ।
ਖਾਣੇ ਵਧੀਆ ਵਾਲੇ, ਤੁਰਕੀ ਵਾਲੇ ਖਾਣ ਮੰਗੀ ਸੀ।
ਆਲੂ ਤੇ ਗੋਭੀ ਹੈ ਹੀ ਨਹੀਂ, ਗੋਭੀ ਮਿਲੀ ਨਾ।
ਗੋਭੀ ਸਹੀ ਨਹੀਂ ਮਿਲਦੀ ਸੀਗੀ, ਇਸ ਕਰਕੇ ਗੋਭੀ ਨਹੀਂ ਪਾਈ, ਆਲੂ ਤੇ ਮਟਰ ਪਾ ਕੇ ਬਣਾਏ ਆ।
ਖਾਣੇ ਰੋਟੀ, ਭੁੱਖ
ਹਾਂ, ਚਲੋ ਠੀਕ ਆ ਜੀ, ਹੁਣ ਖਾਂਦੇ ਆ ਜੀ ਰੋਟੀ ਪਾਣੀ ਤੇ ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਫਿਰ ਮਿਲਦੇ ਆ ਜੀ। ਲਓ ਜੀ, ਹੁਣ ਆ ਗਈ ਰੋਟੀ ਸਾਡੀ। ਦੇਖੋ ਜੀ, ਚੌਲ,
ਐਨੇ ਕੁ ਦੇ ਦੇ।
ਛੋਲਿਆਂ ਦੀ ਸਬਜ਼ੀ ਤੇ ਦਹੀਂ।
ਪੱਲੂ ਤੇ ਕਿਹੜੇ?
ਇਹਦੇ ਨਾਲ ਖਾਂਦੇ ਆ ਜੀ, ਖਾ ਪੀ ਕੇ ਮਿਲਦੇ ਆ ਜੀ ਹੁਣ ਤੁਹਾਨੂੰ ਫਿਰ ਰੋਟੀ ਪਾਣੀ ਦਾ ਕੰਮ ਕਰਕੇ। ਪੱਲੂ ਨੂੰ ਕੀ ਲੈਣਾ ਵੇ? ਆਲੂ ਮੈਨੂੰ ਪਾ ਦੇ। ਆਹ ਪਾ ਦੇ, ਪਾ ਦੇ। ਹਾਂ, ਇਹ 'ਚ ਆਲੂ ਸਵਾਦ ਲੱਗਦੇ ਆ।
ਮੈਂ ਕਿਹਾ ਤੁਸੀਂ ਖਾਣੇ ਨਹੀਂ।
ਨਹੀਂ ਨਹੀਂ, ਇਹਦੇ 'ਚ ਇਹਦੇ 'ਚ ਸਵਾਦ ਲੱਗਦੇ ਆ।
ਆਲੂ ਨਹੀਂ ਪਾਏ ਹੈਗੇ।
ਚਲੋ ਠੀਕ ਆ ਜੀ, ਮਿਲਦੇ ਆ ਜੀ ਦੁਪਹਿਰ ਦਾ ਨਾਸ਼ਤਾ ਕਰਕੇ, ਰੋਟੀ ਪਾਣੀ ਕਰਕੇ ਖਤਮ, ਤੇ ਫਿਰ ਬਣੇ ਰਹੀਓ ਬਲੌਗ ਨਾਲ ਜੀ, ਫਿਰ ਦੇਖਦੇ ਆ ਸ਼ਾਮ ਦਾ ਕੀ ਪ੍ਰੋਗਰਾਮ। ਹੋਰ ਹੋਰ ਟਾਈਮ ਹੋ ਗਿਆ ਜੀ 3:45। ਜ਼ੂਮ ਕਰਕੇ ਦਿਖਾਇਆ ਅੱਜ ਮੈਂ ਇੱਥੇ ਘੜੀ ਤੇ, ਨਹੀਂ ਤੇ ਘੜੀ ਤੇ ਟਾਈਮ ਨਹੀਂ ਦਿਖਦਾ ਹੁੰਦਾ। ਤੇ ਚਲੋ ਜੀ, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਬਾਅਦ ਚੋਂ ਬਣਾਈਆਂ ਜੀ ਸੇਮੀਆਂ। ਸੇਮੀਆਂ ਵਾਰੀ ਸਾਨੂੰ ਬਲੌਗ ਦਾ ਚੇਤਾ ਹੀ ਭੁੱਲ ਗਿਆ। ਤੇ ਮੈਂ ਹੁਣ ਚੱਲਾਂ ਦੁਕਾਨ ਤੇ, ਠੀਕ ਆ ਜੀ। ਤੇ ਪਲਕ ਨੇ ਜਾਣਾ ਟਿਊਸ਼ਨ ਤੇ?
ਹੁਣ ਛੱਡ ਆਣਾ ਹੈ ਹੋਰ।
ਬਸ ਚਲੋ।
ਟਿਊਸ਼ਨ ਤੇ।
ਠੀਕ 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 ਠੀਕ।
ਪੇਪਰ ਵੀ ਆ।
ਆਹ ਸੂਟ ਤੇਰਾ ਬਹੁਤ ਸੋਹਣਾ ਆਉਂਦਾ ਇਹਦੇ ਵਿੱਚ।
ਆਹ ਇਹਦਾ ਕਲਰ ਬਹੁਤ
ਪ੍ਰਿੰਟ ਬਹੁਤ ਸ਼ਾਨਦਾਰ ਆਉਂਦਾ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਤੇ ਮੈਂ ਜਾਣਾ ਦੁਕਾਨੇ ਹੈ। ਓਕੇ ਜੀ।
ਟਾਈਮ 7 ਵੱਜ ਗਏ ਤੇ ਇੱਧਰ ਪੀਂਦੇ ਪਏ ਆਪਾਂ ਚਾਹ, ਪੀ ਹਟੇ ਆ। ਇੱਧਰ ਆਈ ਹੋਈ ਆ ਦੀਪਿਕਾ।
ਲੋਕ ਦੇਖਦੇ ਆ।
ਕੌਣ ਵਲੌਗ ਕੌਣ ਦੇਦਾ?
ਹੁਣ ਤਾਂ ਅਸੀਂ ਵੀ ਐਲਸੀਡੀ ਚਲਾ ਕੇ ਦੇਖਦੇ ਰਹੇ।
ਸਾਰੀ ਡੱਬੀ ਨੇ ਖਾਦੀ।
ਵਿੱਚ ਗਿਰੀਆਂ ਬਹੁਤ ਆ ਤੇ ਉਹਦਾ ਸਵਾਦ ਹੈ ਮਾਈਂਡ ਨਾ ਕਰਿਓ।
ਜਿਹੜੀ ਚੀਜ਼ ਨਹੀਂ ਖਾਣੀ ਉਹ ਉੱਧਰ ਦੇਈ ਜਾਂਦੀ ਆ।
ਗਿਰੀਆਂ ਬਹੁਤ ਜ਼ਿਆਦਾ, ਥੱਲੇ ਥੱਲੇ ਸਾਰੀ ਗਿਰੀਆਂ ਹੀ ਆ।
ਬੋਲਣਾ।
ਐ ਮਾਸੀ ਜੀ, ਗਿਰੀਆਂ ਉੱਧਰ ਪਾਰਸਲ ਕਰੀ ਜਾਂਦੀ ਆ।
ਮੈਂ ਸਬਜ਼ੀ ਬਣਾਉਣੀ ਹੈ ਸ਼ਿਮਲਾ ਮਿਰਚ। ਥੱਲੇ ਆ, ਮੈਂ ਧੋ ਕੇ ਰੱਖ ਲਈ।
ਰਾਜਮਾ ਕਿੱਦਾਂ ਬਣਾਉਣੇ?
ਰਾਜਮਾ ਬਣਾ ਲੂੰਗਾ ਜੀ। ਬਣੇ ਰਹੀਓ ਸਾਡੇ ਬਲੌਗ ਦੇ ਨਾਲ, ਮਿਲਦੇ ਆ ਫਿਰ ਤੁਹਾਨੂੰ। ਬਣਾ ਲਈਏ ਸਬਜ਼ੀ ਸੁਬਜ਼ੀ। ਬਾਜਾਂ ਮਾਰਦੀ ਸੁਣੋ ਉਧਰ। ਲੋ ਜੀ, ਇੱਧਰ ਆਲੂ ਉਬਾਲ ਦਿੱਤੇ ਆ। ਮੈਂ ਬਣਾਉਣ ਲੱਗੀ ਆ ਸ਼ਿਮਲਾ ਮਿਰਚ। ਆਲੂ ਉਬਾਲ ਲਏ ਆ ਤੇ ਆਲੂ ਹੋ ਗਏ ਆ। ਆਲੂ ਉਬਾਲ ਕੇ ਹੀ ਪਾਉਣੇ ਆ ਤੇ ਹਲਕੇ ਜਿਹੇ ਇਹਨਾਂ ਨੂੰ ਕੱਢ ਲੈਂਦੇ ਆ। ਇੱਧਰ ਤੇਲ ਪਾ ਲਿਆ ਆ, ਪਿਆਜ਼ ਪੂਰੀ ਕੱਟ ਲਿਆ ਤੇ ਹੁਣ ਪਹਿਲਾਂ ਤਾਂ ਪਾਵਾਂ ਇਹਦੇ ਵਿੱਚ।
ਪਿਆਜ਼ ਭੁੱਜ ਜਾਵੇ ਤਾਂ ਫੇਰ ਦੱਸਦੇ ਆਂ ਬਾਅਦ ਚੋਂ ਕੀ ਪਾਉਣਾ ਆ ਇਹਦੇ ਵਿੱਚ।
ਠੀਕ ਹੈ।
ਤੇ ਇੱਧਰ ਆਲੂ ਮੈਂ ਪਾਣੀ ਦੇ ਵਿੱਚੋਂ ਕੱਢ ਕੇ, ਫਿਰ ਜ਼ਿਆਦਾ ਹੋ ਜਾਣੇ ਆ।
ਠੀਕ ਹੈ।
ਮਸਾਲਾ ਗਰਮ ਮੰਗਾਣਾ ਆ, ਉਹ ਮੈਂ ਕੱਲ੍ਹ ਲੈ ਕੇ ਆਉਂਗੀ ਜਾ ਕੇ, ਆਪ ਜਾਊਂਗੀ ਮੈਂ ਲੈਣ। ਮਸਾਲਾ ਖਤਮ ਹੋ ਚੱਲਿਆ, ਥੋੜਾ ਜਿਹਾ ਰਹਿ ਗਿਆ ਆ। ਪਿਆਜ਼ ਭੁੱਜ ਜਾਵੇ, ਫਿਰ ਪਾਉਣੀ ਆ ਟਮਾਟਰ ਟਮੂਟਰ ਇਹਦੇ ਵਿੱਚ। ਹਾਂ। ਮੈਂ ਤਾਂ ਹੀ ਬੰਦ ਨਹੀਂ ਸੀ ਕੀਤਾ, ਮੈਂ ਕਿਹਾ ਇਹਨਾਂ ਨੇ ਬਹਿਣਾ ਆ, ਫੇਰ ਮੈਂ ਫਿਰ ਬੰਦ ਨਹੀਂ ਸੀ ਕੀਤਾ। ਏਸੀ ਕਰਤਾ ਬੰਦ, ਪਲਕ ਗਈ ਆ ਨਹਾਣ। ਭੁੱਜ ਜਾਵੇ ਪਿਆਜ਼ ਵੀ ਪਾਉਂਦੇ ਆ ਇਹਦੇ ਵਿੱਚ, ਹੋ ਜਾਵੇ ਗੋਲਡਨ ਬਰਾਊਨ। ਪਿਆਜ਼ ਹੋ ਗਿਆ ਹੈ ਗੋਲਡਨ ਬਰਾਊਨ। ਇਹ 'ਚ ਹਰੀਆਂ ਮਿਰਚਾਂ ਨਹੀਂ ਮੈਂ ਪਾਣੀਆਂ, ਮੈਂ ਤੇ ਲਾਲ ਮਿਰਚ ਪਾ ਲੈਣੀ ਥੋੜੀ। ਟਮਾਟਰ ਪਾਤਾ। ਸਬਜ਼ੀ ਨੂੰ ਥੋੜਾ ਟਾਈਮ ਲੱਗਣਾ ਕਿਉਂਕਿ ਇਹਦੇ ਆਲੂ ਵੀ ਉਬਾਲੇ ਹੋਏ ਆ। ਨਮਕ ਇਹ 'ਚ ਪਾਉਂਗੀ ਥੋੜੀ ਜਿਹੀ ਲਾਲ ਮਿਰਚ। ਹਲਦੀ, ਥੋੜੀ ਦੇਗੀ ਮਿਰਚ, ਤੇ ਕਲਰ ਬਹੁਤ ਸੋਹਣਾ ਬਣਦਾ ਹੈ। ਸ਼ਿਮਲਾ ਮਿਰਚ ਕੱਟ ਕੇ ਰੱਖੀ ਹੋਈ ਸੀ ਰੈਡੀ। ਆਲੂ ਉਬਾਲ ਕੇ ਪਾਇਆ ਕਰੋ, ਬਹੁਤ ਵਧੀਆ ਲੱਗਦੇ ਆ ਉਬਾਲੇ ਹੋਏ ਆਲੂ, ਬਹੁਤ ਵਧੀਆ ਬਣਦੀ ਆ ਫਿਰ ਇਹਦੇ ਨਾਲ ਸਬਜ਼ੀ, ਕਿਉਂਕਿ ਸ਼ਿਮਲਾ ਮਿਰਚਾਂ ਨੂੰ ਤਾਂ ਥੋੜਾ ਹੀ ਸੇਕ ਲਵਾਉਣਾ ਹੁੰਦਾ ਆ। ਕਰਕੇ ਮਿਕਸ, ਇਹਨੂੰ ਇੱਥੇ ਸਿਮ ਤੇ ਰੱਖਦੇ ਹਾਂ। ਹੁਣ ਬਣਾ ਲਈਏ ਥੋੜੀ ਜਿਹੀ ਸ਼ਿਕੰਜਵੀ ਸਬਜ਼ੀ।
ਦਾਦੀ ਨੂੰ ਦੇ ਖਿਲਾ ਦਾਂ। ਬਣਾ ਲਈਏ ਸਕੰਜਵੀ, ਨਾਲੇ ਬਣ ਜਾਣੀ ਸਬਜ਼ੀ। ਇੱਧਰ ਸਕੰਜਵੀ ਬਣ ਗਈ ਆ, ਉਹਨੂੰ ਅੰਦਰ ਦੇ ਦਿੱਤੀ ਆ ਤੇਰੇ ਮਾਸੜ ਨੂੰ ਤੇ ਦਾਦੀ ਨੂੰ। ਲੈ ਫੜ ਸਕੰਜਵੀ। ਹਾਂ, ਤੇ ਇੱਧਰ ਸਬਜ਼ੀ ਬਣਦੀ ਪਈ ਆ।
ਤੁਸੀਂ ਲਈ ਮਾਸੀ?
ਮੈਂ ਦੋ ਕੁ ਘੁੱਟ ਲਏ। ਸਬਜ਼ੀ ਬਣ ਜਾਵੇ।
ਇਹ ਛੇਤੀ ਬਣ ਜਾਂਦੀ ਕਿਉਂਕਿ ਆਲੂ ਬੋਇਲਡ ਆ।
ਸ਼ਿਮਲਾ ਮਿਰਚ ਤਾਂ ਉਦਾਂ ਹੀ ਹੋ ਜਾਂਦੀ ਹੈ ਸਹੀ, ਕਿਉਂਕਿ ਸੌਫਟ ਬਹੁਤ ਅੱਜ ਕੱਲ੍ਹ ਸ਼ਿਮਲਾ ਮਿਰਚ।
ਸਬਜ਼ੀ ਦਾ ਕਲਰ ਬਹੁਤ ਸੋਹਣਾ ਬਣਿਆ।
ਹਾਂ, ਚਲੋ ਮਿਲਦੇ ਆ ਫਿਰ ਡਿਨਰ ਤੇ ਹੀ।
ਹਾਂ, ਚਲੋ ਠੀਕ ਹੈ।
ਹੋਰ ਜੀ, ਮੈਂ ਪਕਾ ਲਵਾਂ ਰੋਟੀ। ਸਬਜ਼ੀ ਦੇਖੋ, ਕਲਰ ਚੈੱਕ ਕਰੋ ਸਬਜ਼ੀ ਦਾ, ਕਿੰਨਾ ਸੋਹਣਾ ਬਣਿਆ।
ਬਹੁਤ ਸੋਹਣਾ ਲੱਗਦਾ ਪਿਆ ਵੀਡੀਓ 'ਚ।
ਤੇ ਮੈਂ ਹੁਣ ਰੋਟੀ ਪਕਾ ਲਵਾਂ ਪਹਿਲਾਂ। ਹਾਂ, ਪੱਲੂ ਕਹਿੰਦੀ ਮੈਂ ਆਲੂਆਂ ਦੇ ਨਾਲ ਰੋਟੀ ਖਾਣੀ ਆ, ਪਰੌਂਠੀ ਖਾਣੀ ਆ ਇਹ ਆਲੂਆਂ ਨਾਲ। ਇਹਨੂੰ ਗਰਮ ਕਰ ਦੋ।
ਠੀਕ ਹੈ।
ਤੇ ਮੈਂ ਲਾਵਾਂ ਰੋਟੀ ਫਟਾਫਟ, ਫੇਰ ਮਿਲਦੇ ਆ ਰੋਟੀ ਤੇ।
ਚਲੋ ਠੀਕ ਹੈ।
ਆ ਗਈ ਹੈ ਜੀ ਸਾਡੀ ਸ਼ਿਮਲਾ ਮਿਰਚ ਦੀ ਸਬਜ਼ੀ। ਦੇਖੋ ਜੀ ਰੋਟੀ, ਸ਼ਿਮਲਾ ਮਿਰਚ, ਦਹੀਂ।
ਚਲੋ ਤੁਸੀਂ ਚਾਵਲਾਂ ਨਾਲ ਖਾਣੇ ਆ?
ਮੈਂ ਚਾਵਲ ਖਾਣੇ ਆ ਜੀ, ਸ਼ਿਮਲਾ ਮਿਰਚ ਪਾ ਕੇ।
ਦੇਖੋ ਜੀ ਸਬਜ਼ੀ ਦਾ ਕਲਰ। ਸੁੱਕੇ ਆਲੂ ਥੋੜੇ ਪਏ।
ਤੇ ਚਲੋ ਕਰਦੇ ਆ ਜੀ ਰਾਤ ਦੀ ਰੋਟੀ ਦਾ ਕੰਮ ਖਤਮ ਤੇ ਫੇਰ ਕਰਦੇ ਆ ਜੀ ਬਲੌਗ the and. ਚਲੋ ਮਿਲਦੇ ਆ ਜੀ, ਬਣੇ ਰਹੀਓ ਬਲੌਗ ਨਾਲ। ਹੋ ਗਿਆ ਜੀ 9:15 ਤੇ ਲਓ ਜੀ ਆਪਾਂ ਹੁਣ ਲੱਗੇ ਆ ਜੀ ਬਲੌਗ the and ਕਰਨ, ਕਿਉਂਕਿ ਇੱਧਰ ਹੁਣ ਹੋ ਰਹੀ ਹੈ ਜੀ ਪਲਕ ਦੀ ਤਿਆਰੀ ਸਵੇਰ ਦੀ ਸਕੂਲ ਦੀ, ਯੂਨੀਫਾਰਮ ਵਗੈਰਾ ਪ੍ਰੈਸ ਕਰਨੀ ਆ।
ਹੋਰ ਕੀ, ਯੂਨੀਫਾਰਮ ਪ੍ਰੈਸ ਕਰਨੀ ਆ ਜੀ।
ਤੇ ਚਲੋ ਤੁਸੀਂ ਕਰੋ ਫਿਰ ਬਲੌਗ the and ਕਰ ਦਿਓ, ਫਿਰ ਆਰਾਮ ਨਾਲ ਕਰੋ, ਮੈਂ ਵੀ ਬਲੌਗ ਚੈੱਕ ਕਰ ਲਵਾਂ ਫਿਰ ਇੱਕ ਵਾਰੀ।
ਚਲੋ ਜੀ, ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਅੱਜ ਦੇ ਬਲੌਗ ਦਾ ਕਰਦੇ ਆ ਇੱਥੇ ਐਂਡ। ਚਲੋ ਜੀ, ਫਿਰ ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.